ਹਾਂਜੀ ਸਤਿ ਸ਼੍ਰੀ ਅਕਾਲ ਜੀ। ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੁਹਾਲੀ ਕੋਟ ਦੇ ਬਾਹਰ ਕੁਰਵਿੰਦਰ ਦਾ ਮਰਡਰ ਹੋਇਆ। ਐਸ ਮਰਡਰ ਦੀ ਜ਼ਿੰਮੇਵਾਰੀ ਮੈਂ ਮੇਰਾ ਭਰਾ ਰੋਹਿਤ ਕੁਦਾਰਾ। ਛੋਟਾ ਵੀਰ ਵੀ ਕੀ ਪਹਿਲਵਾਨ। ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਸਾਰੇ ਲੈਨੇ ਆ। ਏ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਟਰ ਦੇ ਵਿੱਚ ਅਕਿਊਜ਼ਡ ਸੀ ਇਹ ਮੌਕੇ ਤੇ ਉੱਥੇ ਮੌਜੂਦ ਸੀ ਸ਼ੂਟਰਾਂ ਦੇ ਨਾਲ ਇਹ ਹਰ ਚੀਜ਼ ਦੇ ਵਿੱਚ ਨਾਲ ਸੀ ਪੁਲਿਸ ਨੂੰ ਤਾਂ ਇਹ ਕੇਸ ਕੋਈ ਏਡਾ ਜ਼ਰੂਰੀ ਨਹੀਂ ਲੱਗਿਆ ਸੀ ਕਿਉਂਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ politcal ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਤੇ ਪੁਲਿਸ ਉਸ ਦੇ ਕੇਸ ਦੀ ਇੰਨੀ ਕਿਨਵੈਸਟਿਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ ਜੇ ਸਾਨੂੰ ਪੁਲਿਸ ਤੋਂ ਥੋੜੀ-ਬਹੁਤ ਉਮੀਦ ਹੁੰਦੀ। ਇਹ ਹੁਣ ਕੀ ਪੁਲਿਸ ਨੇ ਤਾਂ ਆਪਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਡੀਫੈਂਡ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇ ਨਾ ਉਹਦੀ ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕਈ ਕਿ ਖਬਰਾਂ ਚ ਨਿਊਜ਼ ਦਿੱਤੀ ਵੀ ਗੁਰਨਾਲ ਗੈਂਗਸਟਰ ਮਰ ਗਿਆ ਤਾਂ ਹੀ ਤੁਸੀਂ ਕੇਸ ਬੰਦ ਕਰਤਾ ਸਾਰੇ ਬੰਦੇ ਕੇਸ ਚ ਬਰੀ ਹੋਗੇ ਪਰ ਸਾਡੇ ਮਨਾਂ ਜੋ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ ਚਾਹੇ ਉਹ ਗੁਰਨਾਲ ਸੀ ਚਾਹੇ ਇੰਦਰਪ੍ਰੀਤ ਪੈਰੀ ਹੈ ਜਿਹੜੇ ਵੀ ਨੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ ਚ ਥੋੜੀ ਬੋਤ ਵੀ ਇਨਵੋਲਵਮੈਂਟ ਕੀਤੀ ਆ ਉਹਨਾਂ ਨੂੰ ਅਸੀਂ ਮਾਰਾਂਗੇ ਚਾਹੇ 5 ਸਾਲਾਂ ਬਾਅਦ ਮਾਰੀਏ ਚਾਹੇ 5 ਮਹੀਨਿਆਂ ਬਾਅਦ ਮਾਰੀਏ ਜਿਨ੍ਹਾਂ ਚੱਕਰ ਅਸੀਂ ਜਿਉਉਣੇ ਆ ਮੰਨਾ ਚੱਕਰ ਤੁਸੀਂ ਇਹ ਨਾ ਸੋਚਿਓ ਵੀ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ। ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਟਿਕ ਸਕਦੀ ਐ। ਬਾਜੋ ਜੇ ਬਚਿਆ ਜਾਂਦਾ ਤਾਂ। ਗੁੱਦੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿੰਨੇ ਚਾਹਣਾ। ਜੇ ਜ਼ਰਤ ਹੋਵੇ ਨਾ ਤਾਂ ਜਾਇਜ਼ ਗੱਲ ਕਰੀਦੀ ਹੁੰਦੀ ਐ ਸਿੱਧਾ ਇੱਕ ਚ ਵਜੀਦਾ ਹੁੰਦਾ। ਠੀਕ ਐ। ਜੇ ਤੁਹਾਡੀ ਜ਼ਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ। ਤੁਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ ਸਾਰੀ ਪੁਲਿਸ ਨੇ ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਪਿਆਂ ਨੂੰ ਹਰਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਆਏ ਨਹੀਂ ਅਸੀਂ ਦਰਦੇ ਜਦੋਂ ਸਿਸਟਮ ਨੇ ਪਹਿਲਾਂ ਇੰਨੀ ਹੱਥ ਚਿੱਟੀ ਸੀ ਨਾ ਕਿ ਘਰਾਂ ਦੀਆਂ ਧੀਆਂ ਪੈਣਾ ਮਾਵਾਂ ਨੂੰ ਕਹਿਣ ਲੱਗੇ ਸੀ ਪੁਲਿਸ ਵਾਲੇ ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜ ਵਾਲੇ ਮੁੰਡੇ ਸੀ ਜਿਵੇਂ ਕਿ ਭਾਈ ਜਿੰਦਾ ਜੀ ਸੀ ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਤਕ ਹੁੰਦੇ ਸੀ ਉਸ ਟਾਈਮ ਜਿਨ੍ਹਾਂ ਨੂੰ ਸੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ 'ਚ ਉਹਨਾਂ ਦੀ ਇੱਕ ਨਾਮ ਪਾਇਆ ਗਿਆ ਸੀ ਮੁੰਡਿਆਂ ਨੇ ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ ਜਿਨ੍ਹਾਂ ਨੇ ਧਾੜੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ ਐਵੇਂ ਜੀਆਂ ਹਰਕਤਾਂ ਨਾ ਕਰੋ ਕਿਸੇ ਦੀ ਧੀ ਭੈਣ ਕਿਸੇ ਦੀ ਮਾਂ ਦੀ ਦਿੱستی ਨਾ ਕਰੋ ਬਿਨਾਂ ਕਿਸੇ ਕਸੂਰ ਤੋਂ ਕੀ ਉਹ ਤੁਹਾਡੇ ساری ਉਮਰ ਦਾ ਖਤ ਪੈ ਜਾਵੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਾਰੇ ਲੀਡਰਾਂ ਦੀਆਂ ਸਾਰੇ ਪੁਲਸਾਂ ਦੇ ਸਭ ਤੇ ਜਵਾਬਗਾਰ ਸੱਟ ਹੈ ਠੀਕ ਹੈ ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ ਅਸੀਂ ਸਾਰੀ ਦੁਨੀਆ 'ਚ ਹੀ ਹਾਂ ਜੇ ਇੰਨਾ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਸਭ ਪੁਲਸਾਂ ਦੀਆਂ ਸਭ ਲੀਡਰਸ਼ਿਪ ਦੀਆਂ ਪਤਾ ਹੈ ਨਿਯਾਜ਼ ਨਾ ਕਰੋ ਨਿਯਾਜ਼ ਕਰੋਗੇ ਤਾਂ ਅਸੀਂ ਵੀ ਨਿਯਾਜ਼ ਕਰਾਂਗੇ ਜੇ ਅਸੀਂ ਨਿਯਾਜ਼ ਕਰਨ ਤੇ ਆ ਜੀ ਹਰ ਰੋਜ਼ ਇੱਕ ਬੰਦਾ ਮਾਰ ਸਕਦੇ ਆ ਮਨ 'ਚ ਵੈਰ ਨਾ ਰੱਖੋ ਮੈਂ ਕਦੇ ਕਿਸੇ ਬੰਦੇ ਨੂੰ ਨਹੀਂਾਇ ਨਿ ਮਰਿਆ ਆ ਆਪਦੀਆਂ ਦੁਸ਼ਮਣੀਆਂ ਨਵੇੜੀਆਂ ਇੱਕ ਥੋਕ ਕੇ ਨਵੇੜੀਆਂ ਕੋਈ ਕੋਈ ਸਾਧ ਬੰਦਾ ਨਹੀਂ ਮਾਰਿਆ ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ ਜੀਦਾ ਮਰਜੀ ਬੈਕਗ੍ਰਾਉਂਡ ਚੈੱਕ ਲੈ ਜੇ ਜਿਹਨੂੰ ਮੈਂ ਪਰਾਇਆ ਉਹ ਦੇਖ ਲੈ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ ਅਸੀਂ ਇੰਨਾ ਕ ਮੂੰਹ ਰੱਖਦੇ ਆਂ ਹਜੇ ਆਪਦੀ ਮਿੱਟੀ ਨਾਲ ਸਾਨੂੰ ਮੂੰਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ